ਇਨਫੋਰਮੇਸ਼ਨ ਮਿਲੀ ਸੀ ਸਿਵਲ ਏਅਰਪੋਰਟ ਹੈ ਬਠਿੰਡਾ ਵਿਰਕ ਕਲਾਂ ਵਿਖੇ ਕਿ ਦੋ ਪੈਸੇਂਜਰਸ ਵਿਕਰਮ ਸਿੰਘ ਤੇ ਗੁਰਵਿੰਦਰ ਸਿੰਘ, ਇਹਨਾਂ ਨੇ ਦਿੱਲੀ ਦੀ ਫਲਾਈਟ ਬੋਰਡ ਕਰਨੀ ਸੀ ਜਿਹੜੀ ਦੁਪਹਿਰੋਂ ਉੱਥੇ ਚੱਲਦੀ ਹੈ। ਜਦੋਂ ਇਹ ਚੈੱਕ ਇਨ ਕਰਨ ਤੋਂ ਬਾਅਦ ਅੰਦਰ ਸਿਕਿਉਰਿਟੀ ਸਕਰੀਨਿੰਗ ਵਾਸਤੇ ਗਏ ਤਾਂ ਇੱਕ ਜਿਹੜਾ ਵਿਕਰਮ ਸਿੰਘ ਹੈ, ਉਹਦੇ ਬੈਗ ਦੇ ਵਿੱਚੋਂ ਦੋ ਖਾਲੀ ਖੋਲ ਕਾਰਤੂਸ 32 ਬੋਰ ਤੇ ਇੱਕ ਜਿਹੜਾ ਗੁਰਵਿੰਦਰ ਸਿੰਘ ਹੈ, ਉਹਦੇ ਬੈਗ ਦੇ ਵਿੱਚੋਂ ਇੱਕ ਜ਼ਿੰਦਾ ਕਾਰਤੂਸ 32 ਬੋਰ ਦੇ ਬਰਾਮਦ ਹੋਏ। ਵੈਸੇ ਤਾਂ ਜਿਹੜਾ ਇਹ ਗੁਰਵਿੰਦਰ ਸਿੰਘ ਵਿਕਰਮ ਸਿੰਘ ਹੈ, ਇਹਦੇ ਨਾਮ ਤੇ ਲਾਇਸੈਂਸ ਇਸ਼ੂਡ ਹੈ, ਬਟ ਫਿਰ ਵੀ ਤੁਸੀਂ ਆਮ ਮਤਲਬ ਇਹ ਏਅਰਪੋਰਟ ਦੀਆਂ ਜਿਹੜੀਆਂ ਨਿਯਮਾਂ ਦੀ ਉਲੰਘਣਾ ਹੈ, ਕਿਉਂਕਿ ਇਹ ਆਰਮਸ ਐਂਡ ਐਮੂਨੀਸ਼ਨ ਅੰਦਰ ਨਹੀਂ ਕੈਰੀ ਕਰ ਸਕਦੇ। ਤਾਂ ਇਮੀਡੀਏਟਲੀ ਸਿਵਲ ਏਅਰਪੋਰਟ ਵਾਲਿਆਂ ਨੇ ਚੌਂਕੀ ਇੰਚਾਰਜ, ਜਿਹੜਾ ਕਿ ਬੱਲੂਆਣਾ ਚੌਂਕੀ ਹੈ, ਸਦਰ ਥਾਣੇ 'ਚ ਪੈਂਦਾ, ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਫਿਰ ਦੀ ਕੋਗਨੀਜ਼ੈਂਸ ਲੈਂਦੇ ਹੋਏ FIR number 200 register ਕੀਤੀ ਅੰਡਰ ਆਰਮਸ ਐਕਟ। ਮਿਲਿਆ ਜੀ, ਇੱਕ ਦੇ ਬੈਗ ਚੋਂ ਦੋ ਖਾਲੀ ਖੋਲ ਮਿਲੇ ਆ ਵਿਕਰਮ ਸਿੰਘ ਦੇ ਬੈਗ ਚੋਂ, ਦੂਜੇ ਜਿਹੜਾ ਉਹਦੇ ਨਾਲ ਸੀ ਗੁਰਵਿੰਦਰ ਸਿੰਘ, ਉਹਦੇ ਬੈਗ ਚੋਂ ਜ਼ਿੰਦਾ ਕਾਰਤੂਸ ਮਿਲਿਆ।
ਕੰਮ ਕਰ ਕੀ ਕਰਦੇ?
ਇਹਨਾਂ ਦਾ ਜੀ ਕਾਰ ਬਾਜ਼ਾਰ ਦਾ ਕੰਮ ਹੈ।
ਜੋ ਪਹਿਲਾਂ ਹੀ ਮਾਮਲੇ
ਨਹੀਂ, ਪਹਿਲਾਂ ਇਹਨਾਂ ਖਿਲਾਫ ਕੋਈ FIR ਨਹੀਂ ਰਜਿਸਟਰ, ਫਰਸਟ ਇੰਸਟੈਂਸ ਸੀ।
ਕਿਸ ਤੇ ਆ ਕੇ ਚੱਲੇ ਸੀ? ਗੱਡੀ ਵੀ ਬਰਾਮਦ?
ਨਹੀਂ ਜੀ, ਏਅਰਪੋਰਟ ਦੇ ਅੰਦਰ ਚੈੱਕ ਇਨ ਕਰ ਚੁੱਕੇ ਸੀ, ਪੈਦਲ ਹੀ ਸੀ।